ਕਿਸੇ ਦੀਆਂ ਇਨਕੁਆਇਰੀਆਂ ਹੋ ਰਹੀਆਂ, ਕਿਸੇ ਤੇ ਪਰਚੇ ਹੋ ਰਹੇ। ਪਰ ਪ੍ਰਧਾਨ ਸਾਹਿਬ, ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ, ਅਲਾਇੰਸ ਕਰ ਲਿਆ? ਮੈਨੂੰ ਦੱਸੋ। ਭਾਈ, ਸੁਸਾਈਡ ਕਰਨ ਨਾਲੋਂ ਮੇਰੇ ਵਰਗੇ ਬੰਦੇ ਤਾਂ ਘਰ ਬੈਠਣਾ ਪਸੰਦ ਕਰਨਗੇ। ਆਪਣੇ ਵਰਕਰਾਂ ਤਾਈਂ ਬਾਅਦ ਵਿੱਚ ਗਰਮ ਹਵਾ ਆਣ ਦਊਂਗਾ, ਪਹਿਲਾਂ ਆਪ ਝੱਲੂੰਗਾ, ਇਹ ਮੈਂ ਤੁਹਾਨੂੰ ਯਕੀਨ ਦਿਲਵਾਉਣਾ। ਪ੍ਰਧਾਨ ਸਾਹਿਬ, ਸੁਣ ਲਿਓ ਜੇ, ਇਹ ਪ੍ਰਦਰਸ਼ਨ ਇਸ ਸਰਕਾਰ ਦੀ ਕਾਰਗੁਜ਼ਾਰੀ ਦੇ ਖਿਲਾਫ ਆ। ਡੂਢ ਸਾਲ ਤੋਂ ਆ ਸਾਰੇ ਸਾਹਮਣੇ ਬੈਠੇ ਆ, ਵਿੱਚੇ ਹੀ ਸਰਪੰਚ, ਇਸ ਸਰਕਾਰ ਦੀ ਤਸ਼ੱਦਦ ਦਾ ਸਾਹਮਣਾ ਕਰਦੇ ਆ ਰਹੇ। ਕਿਸੇ ਦੀਆਂ ਇਨਕੁਆਇਰੀਆਂ ਹੋ ਰਹੀਆਂ, ਕਿਸੇ ਤੇ ਪਰਚੇ ਹੋ ਰਹੇ। ਆਹ ਹਲੇ ਤਾਜੀ ਮਿਸਾਲ ਹੈ ਇੱਥੇ ਦੀ ਜਿਹੜੀ ਠੱਗ ਐਮਐਲਏ ਹੈ, ਜਿਹੜੀ ਕਬਜ਼ਿਆਂ ਦੇ ਵਾਸਤੇ ਸਾਰੀ ਦੁਨੀਆ 'ਚ ਮਸ਼ਹੂਰ ਹੈ, ਉਹ ਜਮਹੂਰੀ ਤਰੀਕੇ ਨਾਲ ਇੱਥੇ ਦੇ ਪ੍ਰਧਾਨ ਨੂੰ ਤਾਂ ਹਟਾ ਨਹੀਂ ਸਕੀ ਤੇ ਇਸ ਸਰਕਾਰ ਦੇ ਇੱਕ ਐਗਜ਼ੈਕਟਿਵ ਆਰਡਰ ਨਾਲ ਇੱਥੇ ਦਾ ਪ੍ਰਧਾਨ ਹਟਾਤਾ। ਅਸੀਂ ਇਸ ਇਹੋ ਜਿਹੀ ਸਰਕਾਰ ਦੇ ਉਲਟ ਪਿਛਲੇ ਚਾਰ ਮਹੀਨੇ ਤੋਂ, ਅੱਜ ਇਹ ਡੇਢ ਮਹੀਨਾ ਪ੍ਰੋਕਿਉਰਮੈਂਟ ਵਾਲਾ ਛੱਡ ਦਈਏ, ਪ੍ਰਦਰਸ਼ਨ ਕਰਦੇ ਆ ਰਹੇ ਔਰ ਲਗਾਤਾਰ ਕਾਂਗਰਸ ਪਾਰਟੀ ਦੇ ਕਾਰਕੁਨ ਹੁੰਮ ਹੁਮਾ ਕੇ ਸਾਰੇ ਪ੍ਰਦਰਸ਼ਨਾਂ ਦੇ ਵਿੱਚ ਆਉਂਦੇ ਜਾ ਰਹੇ। ਪਰ ਪ੍ਰਧਾਨ ਸਾਹਿਬ, ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ, ਅਲਾਇੰਸ ਕਰ ਲਿਆ? ਮੈਨੂੰ ਦੱਸੋ। ਆ ਬੈਠੇ ਬਾਜਵਾ ਸਾਹਿਬ ਵੀ ਇਹੀ ਗੱਲ ਕਰ ਰਹੇ ਸੀ ਵੀ ਯਾਰ ਕਿਤੇ ਕੋਈ ਭਾਣਾ ਵਰਤ ਨਾ ਜਾਏ, ਜਿਸ ਤਰੀਕੇ ਅਸੀਂ ਲੱਗੇ ਹੋਏ ਆ, ਕਿਤੇ ਉੱਪਰੋਂ ਕੋਈ ਇਹੋ ਜਿਹਾ ਹੁਕਮਨਾਮਾ ਜਾਰੀ ਨਾ ਹੋ ਜਾਏ। ਤੁਹਾਡੇ ਦੋਨਾਂ ਦੀ ਇਹ ਡਿਊਟੀ ਬਣਦੀ ਹੈ ਵੀ ਇਹਨਾਂ ਦੀਆਂ ਭਾਵਨਾਵਾਂ ਪੂਰੇ ਜ਼ੋਰ ਨਾਲ ਉੱਥੇ ਉਠਾਇਓ ਜੇ। ਜਿਵੇਂ ਪਹਿਲੇ ਬੋਲਦੇ ਬੁਲਾਰੇ ਬਾਈ ਲੱਖਾ ਬੋਲ ਕੇ ਗਿਆ, ਇੱਥੇ ਬਾਈ ਪ੍ਰਗਟ ਬੋਲ ਕੇ ਗਿਆ, ਹੱਥ ਖੜੇ ਕਰਕੇ ਉਹਨਾਂ ਨੇ ਸਾਰਿਆਂ ਤੋਂ ਪੁੱਛਿਆ ਵੀ ਕੋਈ ਅਲਾਇੰਸ ਦੇ ਹੱਕ 'ਚ ਹੈ ਕਿ ਨਹੀਂ ਹੈ, ਤੇ ਇੱਥੇ ਇੱਕ ਇੱਕ ਬੰਦੇ ਨੇ ਹੱਥ ਖੜਾ ਕਰਕੇ ਇਸ ਗੱਲ ਤੇ ਤਾਇਦ ਕੀਤੀ ਵੀ ਇੱਥੇ ਕਾਂਗਰਸ ਪਾਰਟੀ ਆਪ ਇੰਨੀ ਸਮਰੱਥ ਹੈ ਬਈ ਬੀਜੇਪੀ ਦੀ ਸਰਕਾਰ ਨੂੰ ਉੱਥੇ ਤੇ ਸਟੇਟ ਦੀ ਸਰਕਾਰ ਨੂੰ ਇੱਥੇ ਮੂੰਹ ਤੋੜ ਜਵਾਬ ਦੇ ਸਕੇ। ਅਗਰ ਤੁਸੀਂ ਕਿਤੇ ਕੋਈ ਗਲਤੀ ਨਾਲ ਅਲਾਇੰਸ ਵਗੈਰਾ ਕਰ ਲਿਆ ਤੇ ਤੇ ਭਾਈ ਸੁਸਾਈਡ ਕਰਨ ਨਾਲੋਂ ਮੇਰੇ ਵਰਗੇ ਬੰਦੇ ਤਾਂ ਘਰ ਬੈਠਣਾ ਪਸੰਦ ਕਰਨਗੇ। ਅਸੀਂ ਉਸ ਅਲਾਇੰਸ ਦੇ ਵਿੱਚ ਆਣਾ ਕੋਈ ਨਹੀਂ।
ਸਾਰੇ ਵਰਕਰਾਂ ਵਾਂਗੂ ਮੈਂ ਵੀ ਇੱਕ ਵਰਕਰ ਹਾਂ, ਲੜਾਈ ਅੱਗੇ ਲੜ ਵੱਧ ਕੇ ਲੜੂੰਗਾ। ਆਪਣੇ ਵਰਕਰਾਂ ਤਾਈਂ ਬਾਅਦ ਵਿੱਚ ਗਰਮ ਹਵਾ ਆਣ ਦਊਂਗਾ, ਪਹਿਲਾਂ ਆਪ ਝੱਲੂੰਗਾ। ਇਹ ਮੈਂ ਤੁਹਾਨੂੰ ਯਕੀਨ ਦਿਲਵਾਉਣਾ, ਆਪਣੀ ਲੀਡਰਸ਼ਿਪ ਨੂੰ ਯਕੀਨ ਦਿਲਵਾਉਣਾ। ਵਕਤ ਥੋੜਾ ਆ, ਇੰਨਾ ਹੀ ਕਹਿਣਾ ਚਾਹੁੰਦਾ ਸੀਗਾ ਬਈ ਲੜਨ ਨੂੰ ਸਾਰੇ ਤਿਆਰ ਬੈਠੇ ਆ ਇਸ ਸੂਬੇ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਦੇ ਅਗੇਂਸਟ, ਪਰ ਫੈਸਲੇ ਤੁਹਾਡੇ ਇਹੋ ਜਿਹੇ ਨਾ ਹੋ ਜਾਣ ਜਿਹੜੇ ਇਸ ਲੜਾਈ ਦਾ ਮੂੰਹ ਹੀ ਮੋੜ ਦੇਣ।